ਮਾਨ ਸਾਹਿਬੀ ਜੁੱਧ ਨਸ਼ਿਆਂ ਦੇ ਵਿਰੋਧ ਇੱਕ ਬਹੁਤ ਵੱਡੀ ਲਹਿਰੀ ਜਿਹੜੀ ਆ ਉਹ ਪਿੰਡਾਂ ਦੇ ਵਲੰਟੀਅਰ ਸਾਡੇ ਸਾਥੀ ਆਏ ਸੀ ਫਰਬਾਦਾਂ ਦੇ ਜਿਹੜੇ ਵਲੰਟੀਅਰ ਨੇ ਉਹ ਆਏ ਸੀਗੇ ਬਹੁਤ ਹੀ ਸਾਰਿਆਂ ਨੇ ਸੌਂ ਖਾਦੀ ਆ ਸਾਰਿਆਂ ਨੇ ਸੌਂ ਲਈ ਆ ਕਿ ਪੰਜਾਬ ਦੇ ਅੰਦਰੋਂ ਜੋ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕੀਤੀ ਆ ਉਹਦੇ ਅੰਦਰ ਸਾਰੇ ਸਰਕਾਰ ਦਾ ਸਾਥ ਦੇਣਗੇ ਔਰ ਸਾਰੇ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨਗੇ ਨਾ ਆਪਣੇ ਪਿੰਡ ਦੇ ਅੰਦਰ ਨਾ ਆਪਣੇ ਬਾਹਰ ਦੇ ਅੰਦਰ ਨਾ ਕਿਸੇ ਨਸ਼ਾ ਤਸਕ ਨੂੰ ਛੱਡਣਗੇ ਔਰ ਲਾਈ ਜੇ ਕੋਈ ਦਸ਼ਕ ਕਰਦਾਗਾ ਉਹਦਾ ਇਲਾਜ ਕਰਾਉਣ ਦੇ ਲਈ ਵੀ ਉਹਨੇ ਸਾਰਿਆਂ ਨੇ ਜਿਹੜੀ ਆ ਔਰ ਸਗੰਧ ਕਰਦੀ ਆ ਮੈਂ ਸਭ ਦਾ ਧੰਨਵਾਦ ਕਰਦਾਗਾ ਸਾਡੇ ਸਾਰੇ ਐਮ ਐਲ ਏ ਸਹਿਬਾਨ ਔਰ ਸਾਡੇ ਸਾਰੇ ਜਿਹੜੇ ਅਧਿਕਾਰੀ ਗੜ ਉਹ ਐਸ ਸੀ ਸਾਰਿਆਂ ਨੇ ਬਹੁਤ ਅੱਛਾ ਪ੍ਰਬੰਧ ਕੀਤਾ ਸਰ ਜੀ ਕਲ ਸਟ੍ਰੈਕੋ ਨੇ ਕਹਿ ਚੰਨੀਗਾ ਪ੍ਰਬੰਧ ਕਰ ਰਹੇ ਹੈ ਜਿਹੜੇ ਨਸ਼ਾ ਛੱਡ ਨੂੰ ਤਿਆਰ ਦੇ ਬੱਚੇ ਨੇ ਬਿਲਕੁਲ ਜਿਹੜੇ ਨਸ਼ਾ ਛੱਡ ਰਹੇ ਨੇਗੇ ਉਹਨਾਂ ਸਾਰਿਆਂ ਬੱਚਿਆਂ ਦੇ ਲਈ ਸਾਡੇ ਡੀ ਸੀ ਸਹਿਬਾਨ ਨੇ ਸਾਡੇ ਸੀ ਐਮ ਓ ਸਹਿਬਾਨ ਨੇ ਅੱਛੇ ਪ੍ਰਬੰਧ ਕੀਤੇ ਹੋਏ ਨੇਗੇ ਸਭ ਦਾ ਅਸੀਂ ਇਲਾਜ ਕਰਾਂਗੇ ਤਾਂ ਵੀ ਉਹ ਵੀ ਸਾਡੇ ਭ ਉਹਨਾਂ ਨੂੰ ਸਾਡੀ ਬਿਲਕੁਲ ਹਮਦਰਦੀ ਹੈ ਕਿ ਅਸੀਂ ਉਹਨਾਂ ਨੂੰ ਹਮਦਰਦੀ ਪੂਰਵਕ અપਨਾ ਕੇ ਆਪਣੇ ਪਰਿਵਾਰਾਂ 'ਚ ਸ਼ਾਮਲ ਕਰਾਂਗੇ ਤਾਂ ਕਿ ਉਹ ਦੁਬਾਰਾ ਨਸ਼ੇ ਦੇ ਦਲਦਲ 'ਚ ਨਾ ਜਾਣ ਔਰ ਜਿਹੜੇ ਦੂਜੇ ਪਾਸੇ ਨਸ਼ਾ ਤਸਕਰ ਨੇਗੇ ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਦਾ ਸਖਤੀ ਦਾ ਡੰਡਾ ਉਹ ਵਰਤਾਂਗੇ ਬਿਲਕੁਲ ਉਹਨਾਂ ਦੇ ਹੌਸਲੇ ਵੀ ਟਾਹਾਂਗੇ ਉਹਨਾਂ ਦੇ ਘਰ ਵੀ ਟਾਹਾਂਗੇ ਕਿਸੇ ਨੂੰ ਨਹੀਂ ਬਖਸ਼ਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ ਪੰਜਾਬ ਦੇ ਅੰਦਰ ਨਸ਼ੇ ਦੀ ਜਿਹੜੀ ਅਲਮਤ ਆ ਨਸ਼ਿਆਂ ਦੀ ਸ਼ੁਰੂਆਤ ਆ ਜਿਵੇਂ ਪਿਛਲੇ 25-30 ਸਾਲ ਦੀ ਗੱਲ ਕਰਾਂ ਤਾਂ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਕਾਲੇ ਦੇ ਤੇ ਭਾਜਪਾ ਉਸ ਸਮੇਂ ਪੰਜਾਬ ਦੇ ਅੰਦਰ ਖੁੱਲ ਕੇ ਨਸ਼ਿਆਂ ਦੀ ਖੇਡ ਖੇਡੀ ਗਈ ਔਰ ਉਸ ਸਮੇਂ ਪੰਜਾਬ ਦੇ ਹਰ ਘਰ ਚ ਨਸ਼ੇ ਬਚਾਉਣ ਦਾ ਯਤਨ ਕੀਤਾ ਗਿਆ ਔਰ ਉਸ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਆਈ 5 ਸਾਲ ਉਹਨਾਂ ਨੇ ਬਿਹਾਰ ਰੱਖਿਆ ਗਿਆ ਹੁਣ ਪਿਛਲੇ 3 ਸਾਲਾਂ ਤੋਂ ਵੱਡੀ ਜਿਹੀ ਲੜਾਈ ਆ ਉਹ ਨਸ਼ਿਆਂ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਣ ਜੀ ਲੜ ਰਹੇ ਨੇ ਉਹਨਾਂ ਲੜਾਈ ਜਿਹੜੀ ਆ तो युद्ध में तब्दील हो गई है हम अद्ध स्तर पर ले रहे हैं कि बिल्कुल पाब जो नशा मुक्त होगा सीएम चन्नी का एक बयान आया है सर्जिकल स्ट्राइक को लेकर के उसका कोई पुख्ता प्रूफ दे कैसे देखते हूँ इसको केंद्र के, के देखिए मैं समझता हूँ ऐसी बातें उनको नहीं करनी चाहिए पूरे देश ने देखा है, है।, है कि हमारे जो नागरिक जो नागरिक हमारे गए थे उनको कैसे गोलियों से मारा गया है तो मैं समझता हूँ ये पाकिस्तान की बहुत ही घटिया कार्रवाई थी उसका मुक तोड़ जवाब हमें देना पड़ेगा और भारत सरकार को चाहिए कि तो तुरंत पाकिस्तान के खिलाफ तुरंत उन दहशतगर्दों के खिलाफ तुरंत उन मुखबादियों के खिलाफ सख्त कार्रवाई होनी चाहिए पानी पर क्या स्टैंड रहेगा पंजाब सरकार बिल्कुल पानी पे हमारा बिल्कुल सख्त स्टैंड है कल हमारे माननीय मुख्यमंत्री सरदार भगवंत सिंह मान जी ने सर्व पार्टी मीटिंग की थी उसमें सभी पार्टियों ने पंजाब सरकार के साथ खड़े होने का अपना सबूत दिया है तो मैं सभी बातों को धन्यवाद भी करना चाहता हूँ पंजाब के पास पानी एक भी बूंद पानी नहीं कि हम किसी और राज्य को दे सकें पर लेकिन जितना पानी ई का बनता था उस पानी में हम हरियाणा को दे रहे हैं राजस्थान को दे रहे हैं और जितना पानी बनता है उससे ज़्यादा हम दे रहे हैं ऑलरेडी उनको ज़्यादा चला गया क्योंकि इक्कीस मई तक इक्वी मई से नया साल जो है पानी का स्टार्ट होता है तो इक्कीस मई तक उनको वेट करनी चाहिए फिर भी हमने क्योंकि हम पंजाब गुरुओं पीरों की धरती है पंजाब योद्धाओं की धरती है पंजाब भाई कन्हैया जी की धरती है हमने फिर भी चार हज़ार क्यूसिक फुट पानी जो है वो हरियाणा को एक्स्ट्रा दे रहे हैं तो उनको सब्र करना चाहिए वो अपने पानी का जो उनको पानी मिलता है उसका सदुपयोग करें उसको अपनी जरूरत के लिए बरतों करें ना कि उसको अजाई जाने दें जो

ਉਹ ਪਾਖੜਾ ਗਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸ਼ਡਿਊਲ ਬਣਿਆ ਹੋਇਆਗਾ ਜਿਹੜਾ ਮੈਨੇਜਮੈਂਟ ਕਮੇਟੀ ਨੇ ਬਣਾਇਆ ਹੋਇਆ ਹੈਗਾ ਇਹ ਸਾਡਾ ਨਹੀਂ ਬਣਾਇਆ ਹੋਇਆ ਪਿਛਲੇ 40 ਸਾਲ ਤੋਂ ਬਣਿਆ ਹੋਇਆ ਉਹਨੂੰ ਪੜ੍ਹ ਲੈਣਾ ਚਾਹੀਦਾ ਉਸ ਦੇ ਮੁਤਾਬਕ ਉਹਨਾਂ ਨੂੰ ਪਾਣੀ ਮਿਲ ਰਿਹਾ ਔਰ ਉਸ ਤੋਂ ਬਾਅਦ ਵੀ ਅਸੀਂ ਮਲੁਕਤਾ ਨੂੰ ਦੇਖਦੇ ਹੋਏ ਆਪਣੇ ਗਵਾਂਢੀ ਰਾਜ ਨੂੰ ਦੇਖਦੇ ਹੋਏ ਆਪਣੇ ਛੋਟੇ ਬਰਾણો ਦੇਖਦੇ ਹੋਏ ਭਾਈ ਕन्हैया ਜੀ ਦਾ ਬਾਤ ਸੁਣਦੇ ਦੇਖਦੇ ਹੋ ਫਿਰ ਵੀ ਅਸੀਂ 4000 ਕੁ ਪਾਣੀ ਜਿਹੜਾ ਉਹਨਾਂ ਨੂੰ ਐਕਸਟਰਾ ਦੇ ਰਹੇ ਹਾਂ ਉਹਨਾਂ ਨੂੰ ਦੇ ਰਹੇ ਹਾਂ ਸੋ ਉਹ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨ ਦੀ ਜਿਹੜੀ ਆ ਉਹ ਜਾਣ ਲੈਣਾ ਚਾਹੁੰਦੀ ਹੈ ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਇਹ ਜਿਹੜਾ ਪਾਣੀ ਆ ਪਹਿਲਾਂ ਜਿਹੜਾ ਵਰਤੋਂ ਚ ਨਹੀਂ ਆਉਂਦਾ ਸੀ ਨਾ ਕਾလီਦਲ ਨੇ ਵਰਤਿਆ ਨਾ ਕਾਂਗਰਸ ਨੇ ਵਰਤਿਆ ਨਾ ਭਾਜਪਾ ਨੇ ਵਰਤਿਆ ਇਹ ਪਾਣੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਵਾਰ ਫੈਸਲਾ ਕੀਤਾ ਕਿ ਅਸੀਂ ਆ ਖੇਤ ਤੇ ਆਖਰੀ ਖੇਤ ਤੱਕ ਪਾਣੀ ਬਚਾਵਾਂਗੇ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਲਗਭਗ 3500 ਕਰੋੜ ਰੁਪਏ ਬੈਠ ਪਰਮਿਸ਼ਨ ਕੀਤੀ ਆ ਤਾਂ ਕਿ ਪਾਈਪਾ ਪਾ ਕੇ ਖਾਲੇ ਬਣਾ ਕੇ ਪਾਈਪਾ ਪਾ ਕੇ ਹਰੇਕ ਕਿਸਾਨ ਦੇ ਖੇਤ ਤੱਕ ਡੇਰੀ ਪਾਣੀ ਪਹੁੰਚਾਇਆ ਜਾਵੇ ਸੋ ਪਹਿਲਾਂ ਵਰਤੋਂ ਨਹੀਂ ਹੁੰਦੀ ਸੀ ਜੇ ਅਸੀਂ ਪੂਰੀ ਵਰਤੋਂ ਕਰਨ ਲੱਗੋਣ ਪਾਣੀ ਜਿਹੜੀ ਸਾਡੀ ਪਾਲ ਸਾਡਾ ਪਾਲ ਹੀ ਘਟ ਗਿਆ ਪੰਜਾਬ ਦਾ ਅਸੀਂ ਪਾਣੀ ਕਿਵੇਂ ਦੇ ਸਕਦੇ ਆ ਤੁਝੇ ਸੁਬੇ ਦਾ ਹੋਰ ਦੂਸਰਾ ਬਹਿਮਾ ਦੇ ਅੰਦਰ ਵੀ ਪਾਣੀ ਲਗਾਤਾਰ ਘਟ ਰਿਹਾ ਸੋ ਬਿਲਕੁਲ ਅਸੀਂ ਕਿਸੇ ਨਾਲ ਕੋਈ ਲੜਤ ਨਹੀਂ ਕਰਦੇ ਅਸੀਂ ਫੇਰ ਵੀ ਮਨੁੱਖਾ ਵਾਲਾ ਬਿਹੇਵੀਅਰ ਕਰਦੇ ਆ ਪਰ ਲੇਕਿਨ ਅਸੀਂ ਸਾਡੀ ਜਿਹੜੇ ਆ ਪੰਜਾਬ ਦਾ ਕਿਸਾਨ ਪੰਜਾਬ ਦੀ ਖੇਤੀ ਜਿਹੜੀ ਆ ਉਹ ਸਾਡੀ ਪ੍ਰਾਇੋਰਟੀ ਆ ਸਾਡੀ ਪਹਿਲ ਆ